ਮੈਂ ਆਸ ਕਰਨਾ ਸਾਡੇ ਕਿਸਾਨ ਭਰਾ ਜਿਹੜੇ ਪੰਜਾਬ ਵਾਲੇ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੇ, ਖਾਸ ਕਰਕੇ ਨਰਮਾ ਬੈਲਟ ਵਾਲੇ। ਜਿਹੜਾ ਸਾਡਾ ਖੇਤੀਬਾੜੀ ਮੰਤਰੀ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਨਰਮੇ 'ਚ ਗੇੜੇ ਮਾਰਦਾ ਫਿਰਦਾ, ਉਹਨੂੰ ਦਿਖਾਉਣੇ ਆ ਕਰਨਾਟਕ ਵਿੱਚ ਨਰਮੇ ਦੇ ਕੀ ਹਾਲਾਤ ਨੇ। ਪਹਿਲਾਂ ਤਾਂ ਨਰਮੇ ਦੇ ਹਾਲਾਤ ਦੇਖ ਲਓ, ਇੱਥੋਂ ਦੇ ਕਿਸਾਨ ਨਾਲ ਵੀ ਤੁਹਾਡੀ ਗੱਲ ਕਰਾਉਣੇ ਆ। ਮੈਂ ਲਾਈਵ ਇਸ ਲਈ ਚਲਾਇਆ ਤਾਂ ਜੋ ਤੁਹਾਨੂੰ ਲੋਕੇਸ਼ਨ ਦਾ ਵੀ ਪਤਾ ਲੱਗ ਜੇ ਤੇ ਇੱਥੋਂ ਦੇ ਜਿਹੜੇ ਕਿਸਾਨ ਨਾਲ ਗੱਲ ਕਰਾਂਗੇ ਉਹਦਾ ਵੀ ਪਤਾ ਲੱਗ ਜੇ। ਆ ਨਰਮਾ ਪਹਿਲੋਂ ਚਾਰ ਚੁਫੇਰੇ ਦੇਖ ਲਓ ਕਿਸਾਨ ਵੀਰੋ। ਇਹ ਔਰਾਂਦ ਸ਼ਹਿਰ ਏ ਕਰਨਾਟਕ ਦਾ, ਬੀਦਰ ਦੇ ਕੋਲ ਇਹ ਸ਼ਹਿਰ ਮੌਜੂਦ ਏ। ਨਰਮਾ ਦੇਖੋ ਪਹਿਲੋਂ, ਤੇ ਮੈਂ ਆਸ ਕਰਾਂਗਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਤਾਂ ਜੋ ਜਿਹੜੇ ਸਾਡੇ ਪੰਜਾਬ ਵਿੱਚ ਕਮਿਸ਼ਨ ਖੋਰ ਨੇ, ਜਿਨ੍ਹਾਂ ਨੇ ਪਿਛਲੇ ਤਿੰਨ ਚਾਰ ਸਾਲਾਂ ਤੋਂ ਕਿਸਾਨੀ ਦਾ ਬੇੜਾ ਧੋ ਕੇ ਰੱਖਤਾ, ਖਾਸ ਕਰਕੇ ਨਰਮਾ ਬੈਲਟ ਦਾ। ਅੱਜ ਅਸੀਂ ਜਿਹੜੀ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਗੱਲਬਾਤ, ਲਾਈਵ ਗੱਲਬਾਤ ਦਿਖਾ ਰਹੇ ਹਾਂ। ਇਸ ਟਾਈਮ ਮੈਂ ਅ, ਕਹਾਂਗਾ ਕੈਮਰਾਮੈਨ ਨੂੰ ਥੋੜਾ ਇੱਕ ਕੈਮਰਾ ਫੜ। ਇਹ ਹਮਾਰੇ ਭਾਈ ਹੈ ਜੇ ਜਿੱਥੇ ਅਸੀਂ ਮੌਜੂਦ ਆ, ਇਹ ਔਰਾਂਦ ਸ਼ਹਿਰ ਹੈ ਕਰਨਾਟਕ ਦਾ। ਇਹ ਭਾਈ ਸਾਹਿਬ ਨਾਲ ਤੁਹਾਨੂੰ ਗੱਲਬਾਤ ਕਰਕੇ ਦਿਖਾਉਣੇ ਆ। ਭਾਈ ਸਾਹਿਬ, ਆਪਕੇ ਯਹਾਂ ਪਰ ਗੁਲਾਬੀ ਸੁੰਡੀ ਹੈ?
नहीं है, नहीं है, बिल्कुल नहीं है,
ਬਿਲਕੁਲ ਨਹੀਂ ਹੈ। ਮੈਂ ਆਹ ਦਿਖਾ ਵੀ ਦਿਓ, ਜੇ ਕਿਸੇ ਨੂੰ ਝੂਠ ਲੱਗੇ ਸਾਡੇ ਮੰਤਰੀ ਸਾਹਿਬ ਨੂੰ, ਕਿਸੇ ਖੇਤੀਬਾੜੀ ਅਫਸਰ ਨੂੰ, ਤੇ ਮੈਂ ਉਹਨੂੰ ਕਹਾਂਗਾ ਆਹ ਆਹ ਹਾਈਵੇ ਦੇ ਨਾਲ ਖੜੇ ਆ ਬਿਲਕੁਲ ਅਸੀਂ ਕਰਨਾਟਕ ਦੇ ਵਿੱਚ।
नहीं नहीं है, नहीं है,
ਤੇ ਭਾਈ ਸਾਹਿਬ, ਇਹ ਜੋ ਇਤਨਾ बढ़िया नरमा, इसमें चिट्टा मच्छर ते आपका ये एक एकड़ से कितना नरमा हो जाता है?
कुछ नहीं है। एक एकड़ से दस कुंटल, एक एकड़
दस क्विंटल। ते आपकी पिछले जो साल है नरमे की खेती कैसी रही? अच्छी रही?
सबसे अच्छी है,
दो चार साल से आपकी नरमे की खेती अच्छी है।
अच्छी है, अच्छी है।
हमारे पंजाब में तो ना नरमे की खेती बर्बाद हो चुकी है। मैं
नहीं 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 नहीं, चार साल से अपने अच्छा
ਦਸ ਕੁਆਂਟਲ ਇੱਕ ਏਕੜ ਤੋਂ ਇਹ ਨਰਮਾ ਨਿਕਲਦਾ।
एक
ਇੱਥੇ ਕੋਈ ਆਹ ਨਰਮਾ ਦਿਖਾ। ये भाई साहब, औरांद शहर का कौन सा गांव है? इधर कैमरामैन मैं कहांगा एक मिनट इधर दिखा। ये जो औरांद शहर का ये आपका गांव कौन सा है?
वन वन मारपड़ी है, वन मारपड़ी बॉर्डर, कर्नाटक बॉर्डर,
कर्नाटक बार्डर और आगे महाराष्ट्र है।
आगे महाराष्ट्र है।
ਠੀਕ ਹੈ। ਇਹ ਮੈਂ ਜੇ ਕਿਸੇ ਨੂੰ ਲੱਗੇ ਵੀ ਇਹ ਕੋਈ ਬਨਾਵਟੀ ਗੱਲ ਹੈ ਤੇ ਉਹਨੂੰ ਮੈਂ ਤਾਂ ਇਹ ਗਾਂ ਪੁੱਛਿਆ। ਭਾਈ ਸਾਹਿਬ ਵੀ ਖੜੇ ਨੇ, ਆ ਵੀ ਭਾਈ ਸਾਹਿਬ ਖੜੇ ਨੇ। ਮੰਤਰੀ ਸਾਹਿਬ ਇੱਥੇ ਗੇੜਾ ਮਾਰੋ, ਤੁਹਾਡੇ ਅਫਸਰ ਗੇੜਾ ਮਾਰਨ। ਤੁਸੀਂ ਸਾਡੇ ਨਰਮਾ ਬੈਲਟ ਦਾ ਜਿਹੜਾ ਫੱਟੀ ਪੋਚ ਕੇ ਰੱਖਦੀ ਤਿੰਨ ਚਾਰ ਸਾਲਾਂ ਤੋਂ, ਪਿਛਲੇ ਸਾਲ ਪਿਛਲੇ ਤਿੰਨ ਚਾਰ ਸਾਲਾਂ ਤੋਂ ਪੰਜਾਬ ਦੇ ਜਿਹੜੇ ਨਰਮੇ ਬੈਲਟ ਦੇ ਹਾਲਾਤ ਮਾੜੇ ਹੋਏ ਨੇ। ਆਹ ਦੇਖੋ, ਦਿਖਾਈ ਕਿੱਡਾ ਸੋਨੇ ਵਰਗਾ ਨਰਮਾ ਖੜਾ, ਦਸ ਦਸ ਕੁਇੰਟਲ ਇਹਨਾਂ ਦਾ ਨਰਮਾ ਲੈ ਰਿਹਾ। ਕੋਈ ਬਿਮਾਰੀ ਨਹੀਂ ਇਹਨਾਂ ਨੂੰ, ਚਿੱਟੇ ਮੱਛਰ ਦਾ ਨਹੀਂ ਪਤਾ, ਇੱਥੇ ਇੱਥੇ ਕੋਈ ਸਪਰੇਅ ਨਹੀਂ, ਕੋਈ ਇੱਥੇ ਗੁਲਾਬੀ ਸੁੰਡੀ ਨਹੀਂ।
ਕੋਈ ਪਾਣੀ ਨਹੀਂ, ਕੋਈ ਸਪਰੇਅ।
ਆਹ ਵੇਖੋ ਕਿੱਡੇ ਵਧੀਆ ਫੁੱਲ ਖੜੇ ਨੇ।
ਤੇ ਸਾਡੇ ਪੰਜਾਬ 'ਚ ਕੀ ਹੋ ਰਿਹਾ?
ਪੰਜ ਪੰਜ ਸਪਰੇਆਂ ਕਰ ਲਈਆਂ।
ਅਸੀਂ ਪੰਜ ਪੰਜ ਛੇ ਛੇ ਸਪਰੇਵਾਂ ਕਰਤੀਆਂ, ਨਰਮੇ ਦੀ ਫਿਰ ਉਮੀਦ ਨਹੀਂ, ਨਰਮਾ ਹੋਣਾ ਕਿ ਨਹੀਂ ਹੋਣਾ। ਤੇ ਸਾਡੇ ਮੰਤਰੀ ਸਾਹਿਬਾਂ ਦੇ ਨੇ ਇਹ ਦੌਰਾ ਵੀ ਕਰਦੇ ਨੇ ਤੇ ਕਹਿੰਦੇ ਨੇ ਤੁਸੀਂ ਨਾ ਕਈ ਕਿਸਾਨ ਖਰਚਾ ਨਹੀਂ ਕਰਦੇ। ਆਹ ਕਿਸਾਨ ਕਿਹੜਾ ਖਰਚਾ ਕਰਦੇ? ਆਓ ਬੈਲ ਨਾਲ ਆਪਦਾ ਨਰਮਾ ਸੀ- ਸੀਲ ਰਹੇ ਨੇ। ਦੇਖੋ ਕਿੰਨੀਆਂ ਸਪਰੇਵਾਂ ਕਰਦੀਆਂ ਆਪ ਤੱਕ?
अब तक नहीं करे।
ਕੋਈ ਵੀ ਸਪਰੇਅ ਨਹੀਂ ਕੀ ਆਪਨੇ? ਦੇਖੋ, ਕੋਈ ਸਪਰੇਅ ਨਹੀਂ ਆਪ ਤੱਕ ਕੀ, ਹੁਣ ਤੱਕ ਕੋਈ ਸਪਰੇਅ ਨਹੀਂ ਕੀਤੀ। ਤੇ ਅਸੀਂ ਪੰਜ ਪੰਜ ਛੇ ਛੇ ਸਪਰੇਵਾਂ ਕਰਕੇ ਕਿਸਾਨ ਖਾਦਾਂ ਪਾ ਕੇ ਤੇ ਅਸੀਂ ਸਾਡੇ ਕਿਸਾਨਾਂ ਦੇ ਮਾ- ਮਾ- ਜਿਹੜਾ ਨਰਮਾ ਬੈਲਟ ਹੈ, ਇਹਨਾਂ ਦੀ ਖੁਦਕੁਸ਼ੀ ਵਾਲੇ ਹਾਲਾਤ ਬਣ ਗਏ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅੱਜ ਅਸੀਂ ਤੁਹਾਨੂੰ ਕਰਨਾਟਕ ਤੇ ਔਰਾਦ ਸ਼ਹਿਰ ਤੋਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਨਾਲ ਪਿੰਡ ਦੇ। ਧੰਨਵਾਦ।
ਚੈੱਕ ਕਰ ਲਾ।